ਸਵੇਰੇ ਸਵੇਰੇ ਪੈਪ ਲੈ ਕੇ ਬਾਈ ਮੋਟਰ ਤੇ ਪਹੁੰਚ ਗਏ ਤੇ ਆਪਾਂ ਨੇ ਨਾ ਪੌਂਡ ਭਰਨਾ ਹੁਣ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਕਿਉਂਕਿ ਲਾਈਟ ਚੱਲ ਰਹੀ ਹੈ, ਲਾਈਟ ਦਾ ਫਿਰ ਕੋਈ ਭਰੋਸਾ ਨਹੀਂ ਹੈਗਾ। ਇਸ ਕਰਕੇ ਆਪਾਂ ਮਾਮੇ, ਆਹ ਦੇਖੋ ਪੈਪ ਵੈਲਡ ਕਰਤਾ ਤਾ ਉੱਥੇ। ਖੜ ਜਾਓ 1 ਮਿੰਟ, ਆਹ ਪੈਪ ਉਤਾਰ ਲਈਏ ਪਹਿਲਾਂ ਤਾਂ ਆਪਾਂ। ਇਹ ਆਹ ਚੱਕੋ ਤੇ ਆਹ ਪੈਪ ਵੈਲਡ ਕਰਤਾ, ਦੇਖ ਲਓ, ਓਕੇ ਰਿਪੋਰਟ। ਇਹਨੂੰ ਖੋਲ ਕੇ ਇਹ 'ਚ ਪੈਪ ਫਿੱਟ ਕਰ ਲਾਂਗੇ। ਮੋਟਰ ਬੰਦ ਕਰ ਹੋਊਗਾ ਨਾ? ਉਹ ਪੌਂਡ ਸਾਫ਼ ਕਰਤਾ।
ਹਾਂ, ਪਹਿਲਾਂ ਰੱਸੀ ਦੇਖਣੀ ਹੈ।
ਹੈਂ?
ਪਹਿਲਾਂ ਤਾਂ ਆ ਹੈਗੀ।
ਕਿਆ ਰੱਸੀ? ਕਿੱਥੇ, ਉਰੇ ਬੰਨ੍ਹਣ ਨੂੰ? ਇਹਦਾ 2 ਮਿੰਟ 'ਚ ਫੜ ਹੋਣਾ, ਜਦੇ ਭਰ ਜਾਂਦਾ ਉਹ ਤਾਂ।
ਉਹ ਇੱਧਰ ਤਾਂ ਬੰਨ੍ਹਣੀ ਪਊਗੀ।
ਚੱਲ ਬੰਨ੍ਹ ਫਿਰ, ਆ ਜਾ। ਕੋਈ ਆਂਡਾ ਊਂਡਾ ਦੇਖਾਂ। ਦਿੱਤਾ ਕੋਈ ਅੱਜ ਕਾ ਨਹੀਂ ਹਲੇ? ਹਲੇ ਤੱਕ ਨਹੀਂ ਦਿੱਤਾ ਬਾਈ। ਤੇ ਵਿਛਾ ਲਾ, ਵਿਛਾ ਲਾ ਮਾਮੇ ਇਹਨੇ। ਆ ਉਹੀ ਦੋ ਆਂਡੇ ਪਏ ਨੇ, ਇੱਧਰ ਵੀ ਨਹੀਂ ਦਿੱਤਾ ਹਲੇ। ਕੋਈ ਨਹੀਂ, ਚੱਲ ਲੱਗ ਜਾਣਗੇ ਦੇਣ। ਜਾਨਵਰ ਫਿਰ ਰਹੇ ਨੇ ਸਾਰੇ ਬਾਈ। ਪੌਂਡ ਸਾਫ਼ ਹੈ, ਭਰ ਦਈਏ। ਕੋਈ ਨਾ, ਅੱਜ ਥੋੜਾ ਦੁੱਖ ਚੱਕ ਦੇਣਾ ਜਮਾਂ ਹੀ, ਠੀਕ ਹੈ। ਆਹ ਹਾਏ ਆਏ ਹਾਏ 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 ਹਾਏ। ਇਹ ਤਾਂ ਮੈਂ ਖਿੱਚ ਲੈਣਾ ਮੈਂ, ਨਾਲੇ ਛਿੜਕ ਦੇਣਾ ਪਾਣੀ ਆਪਾਂ ਨੇ। ਪਾਣੀ ਛਿੜਕਾਂਗੇ ਬਾਈ, ਗਰਦ ਬਹੁਤ ਉੱਡਦੀ ਹੈ। ਵਲ ਕੱਢ ਲਈਏ। ਓਕੇ ਆ, ਠੀਕ ਹੈ। ਕਬੂਤਰ ਅੰਦਰੇ ਨੇ ਹਲੇ, ਇਹਨਾਂ ਨੂੰ ਬਾਅਦ ਚ ਕੱਢਾਂਗੇ। ਆ ਲੈ, ਇੱਥੇ ਰੱਖ ਦਿੰਨੇ ਆ ਹਲੇ। ਚਲੋ ਬਾਈ, ਉਧਰ ਕਰਾਵਾਂ ਮੈਂ ਸੈਟਿੰਗ, ਜਾਨਵਰ ਤਾਂ ਫਿਰਦੇ ਨੇ ਸਾਰੇ। ਮੋਟਰ ਕਰਤੀ ਬੰਦ, ਬੰਦ ਕਰਕੇ ਆ ਢੱਕਣ ਖੋਲ ਮਾਮੇ ਦਾ, ਕਾਹਦੇ ਨਾਲ ਖੁੱਲੂ? ਚੱਲ ਪਿਆ ਬਾਈ, ਚੱਲ ਪਿਆ। ਮਾਮੇ, ਇੱਧਰ ਲੀਰ ਠੋਕਣੀ ਪੈਣੀ ਆ। ਇੱਧਰੋਂ ਖੁੱਲ੍ਹਾ ਹੈ ਬਾਈ ਜੁਗਾੜ। ਖੜ ਜਾਓ, ਪਹਿਲਾਂ ਮੈਂ ਇਹਦਾ ਇੰਤਜ਼ਾਮ ਕਰਾਂ ਕੋਈ। ਦਾਣੇ ਯਾਰ ਮੈਂ ਫੇਰ ਭੁੱਲਿਆ ਆ। ਆ ਲਓ ਬਈ, ਭਰਨ ਲੱਗ ਗਏ ਪੌਂਡ ਹੁਣ। ਚੱਲ ਪਿਆ ਪ੍ਰੈਸ਼ਰ ਐਨ ਪੂਰਾ। ਕੋਈ ਨਹੀਂ, 2 ਮਿੰਟ ਸਾਰ ਲਓ ਭਾਈ, ਕਰਦੇ ਆਂ ਅੱਜ ਤੁਹਾਡਾ ਹੱਲ। ਅੱਛਾ, ਬਰਸੀਮ ਉੱਥੇ ਪਾਤਾ। ਉੱਥੇ ਨਹੀਂ ਤਾਂ ਪਾਉਣਾ ਮਾਮੇ, ਇੱਥੇ ਹੀ ਪਾਇਆ ਕਰ। ਇੱਥੋਂ ਫਿਰ ਆਪਾਂ ਚੱਕ ਤਾਂ ਲਵਾਂਗੇ।
ਉੱਥੇ ਜਾਣ ਕੇ ਪਾ ਦਾਂਗੇ।
ਅੱਛਾ, ਠੀਕ ਆ, ਠੀਕ ਆ। ਲਓ ਮਿੱਤਰੋ, ਭਰ ਗਿਆ ਫੁੱਲ ਪੌਂਡ। ਓਕੇ ਰਿਪੋਰਟ ਦੇਖੋ ਉਹਦਾ। ਠੀਕ ਹੈ, ਹੁਣ ਆਪਾਂ ਇਧਰ ਨੂੰ ਪਾਣੀ ਛਿੜਕ ਦਈਏ। ਆਜੋ, ਆਜੋ, ਆਜੋ। ਭੱਜਦੇ ਕਾਹਤੇ ਆ ਸਾਲੇ? ਉਹ ਡਰਦੇ ਆ ਪਾਣੀ ਤੇ। ਪਾਣੀ ਛਿੜਕ ਦਈਏ ਤਾਂ ਕਿ ਗਰਦ ਮਿੱਟੀ ਜੀ ਦਬ ਜੂ ਥੋੜ੍ਹੀ ਜੀ, ਫਿਰ ਬੈਠੇ ਰਹਿਣਗੇ ਠੰਡੇ 'ਚ ਇਹ।
ਚੱਕੋ ਭਾਈ, ਲਾਈਟ ਵੀ ਭੱਜ ਗਈ, ਕੰਮ ਵੀ ਹੋ ਗਿਆ। ਕਬੂਤਰ ਹਲੇ ਨਹੀਂ ਖੋਲ੍ਹਣੇ ਮਾਮੇ ਆਪਾਂ। ਜੇ ਖੋਲ੍ਹਣੇ ਹੋਏ ਨਾ, ਚਾਬੀ ਤਾਂ ਤੇਰੇ ਕੋਲੇ ਆ।
ਹਾਂ, ਚਾਬੀ ਤਾਂ।
ਬਸ ਉਹ ਕੁੰਡੀ ਦਾ ਪਾਣੀ ਬਦਲ ਲਈਂ। ਆਓ ਚ ਵੜੋ ਹੁਣ। ਵਾੜਾਂ ਇਹਨਾਂ ਨੂੰ ਅੱਜ।
ਟਮਾਟਰ ਮੂਧੇ ਆ ਭਾਂਡੇ।
ਭਾਂਡੇ ਤਾਂ ਮੂਧੇ ਮਾਰ ਦਿੰਦੇ ਆ, ਭਾਂਡੇ ਮਾ ਦੂਏ ਪਾਣੀ ਪੀ ਜਾਂਦੇ ਆ ਨਾ।
ਫੇਰ ਪਾ ਦਾਂਗੇ ਬਾਅਦ ਚ।
ਜਾਨਵਰ ਇਹਨਾਂ ਨੂੰ ਪਹਿਲਾਂ ਲਿਆਵਾਂ ਘੇਰ ਕੇ, ਹਨਾ। ਸਾਲੇ ਜਾਨਵਰ ਬਾਹਰ ਭੱਜ ਗਏ। ਉਹ ਦੇਖੋ, ਉਹ ਅੰਦਰ ਪੌਂਡ ਭਰਤਾ ਸਾਲੇ, ਉਹ ਟਰਕੀ ਵੀ ਬਾਹਰ ਭੱਜ ਗਈ। ਚਲੋ, ਚਲੋ, ਚਲੋ ਅੰਦਰ, ਅੰਦਰ ਚੱਲ। ਚੱਲ, ਚੱਲ, ਭੱਜ ਜਾ, ਭੱਜ ਜਾ। ਮੋੜ ਦੇ, ਮੋੜ ਦੇ। ਹਟ ਜਾ। ਬਸ, ਚਲੋ। ਅੰਦਰ ਪੌਂਡ ਭਰਿਆ ਹੋਇਆ ਆ ਯਾਰ, ਪੱਤੇ ਕੱਟਣੇ ਵਾਲੇ ਆ ਇਹਦੇ, ਹਨਾ। ਚਲੋ, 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 ਹੁਣ ਦੇਖਦੀਆਂ ਕਿ ਆਏ ਆ, ਇੱਕ ਵੜ ਗਈ। ਹੈ ਦੱਸ, ਉਦਣ ਦੀਆਂ ਪਾਣੀ ਪਾਣੀ ਕਰਦੀਆਂ, ਅੱਜ ਜਾ ਨਹੀਂ ਹੁੰਦਾ ਥੋਤੇ। ਆ ਦੇਖ, ਆਹ ਆਪਣਾ ਲਹਿਦਾ ਹੀ ਸ਼ਟਰ ਜਿਹਾ ਖੋਲ੍ਹੀ ਫਿਰੀ ਜਾਂਦਾ। ਉਹ ਚਲੋ, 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 ਲੈ ਹੈ। ਚਲ ਆਪੇ ਵੜ ਜਾਣਾ ਮਾਮੇ ਇਹਨਾਂ ਨੇ, ਫਿਰੀ ਜਾਣ ਦੇ ਹਲੇ। ਆਹ ਲੈਂਦੀ ਆ ਨਜ਼ਾਰੇ। ਹੈਂ। ਠੀਕ ਹੈ, ਠੀਕ ਹੈ। ਹੁਣ ਕਾਹਤੇ ਭੱਜਦੀਆਂ ਆਵਾਜ਼ ਸੁਣ ਕੇ? ਚੱਕੋ ਭਾਈ, ਰਾਜਹੰਸ ਦੀ ਵੀ ਤਿਆਰੀ ਆ। ਇਹ ਆ ਗਿਆ। ਚੱਲ ਵੀ ਤੂੰ ਵੀ। ਚੱਲ, ਚੱਲ, ਚੱਲ। ਲੱਗਦੀ ਨਹੀਂ ਜਾਂਦੀ। ਇਹ ਆ ਲੈ ਚੱਕ। ਚੱਲ ਤੂੰ ਵੀ ਵਿੱਚ। ਰਹਿ ਗਈਆਂ ਤਿੰਨ, ਇਹਨਾਂ ਨੇ ਵੀ ਚਲੇ ਜਾਣਾ, ਕੋਈ ਨਹੀਂ।
ਹੁਣ ਵੜ ਜਾਣਾ ਇਹਨਾਂ ਨੇ ਹੁਣ।
ਹਾਂ। ਲਓ ਨਜ਼ਾਰੇ, ਆਹ ਅੰਗਰੇਜ਼ਣ ਫਿਰਦੀ ਐ। ਉਹ ਚਲੋ ਤੁਸੀਂ ਵੀ। ਮਾਮੇ ਇੱਧਰੋਂ ਘੇਰ ਯਾਰ ਇਹਨਾਂ ਨੂੰ। ਬਾਜੀਆਂ ਨੇ ਜਮਾਂ ਹੀ, ਹਨਾ, ਪਤਾ ਹੀ ਨਹੀਂ ਲੱਗਦਾ ਇਹਨਾਂ ਨੂੰ। ਚਲੋ, ਚਲੋ। ਇਹਨਾਂ ਨੂੰ ਵਾੜਾਂ ਬਈ ਮੈਂ ਪਹਿਲਾਂ ਕਿਸੇ ਨਾ ਕਿਸੇ ਤਰੀਕੇ। ਲਿਆ ਝੋਲਾ ਦੇ ਦੇ। ਆ ਚੱਕ ਲਿਆ ਆਂਡੇ ਬਈ, ਆ ਘਰ ਨੂੰ ਲੈ ਜਾਂਦੇ ਆ। ਜਾਂ ਨੂੰ ਹੋਰ ਦੇ ਦੇਣਗੇ, ਕੋਈ ਨਹੀਂ। ਲੈ, ਲੈ, ਇਹ ਚੱਲ ਫੇਰ ਵਿੱਚ। ਲਿਆ ਦਾਣੇ ਲਿਆਉਂਗਾ।
ਪਹੁੰਚ ਗਏ ਕੋਠੇ ਤੇ ਹੁਣ ਆਪਾਂ ਕਬੂਤਰਾਂ ਨੂੰ ਪਾਉਣ ਜਾਲ 'ਚ ਕਬੂਤਰੀਆਂ ਨੂੰ। ਤੇ ਕਿਸੇ ਦਾ ਕਬੂਤਰ ਬੈਠਾ, ਪਤਾ ਨਹੀਂ ਕਿਹਦਾ ਆ, ਬੈਠੀ ਜਾਂਦੇ ਨੇ।
ਹੋ ਗਿਆ, ਖੱਲ ਪਾਈ ਹੋਈ ਹੈ ਵੈਰ ਚ ਨਾ। ਚਲੋ ਕੋਈ ਨਹੀਂ, ਦੇਖਦੇ ਆ ਇਹਨੂੰ ਫੜ ਕੇ ਫਿਰ ਦੇ ਦਾਂਗੇ ਜਿਹਦਾ ਹੋਇਆ। ਪਹਿਲਾਂ ਆਪਾਂ ਆਪਣਾ ਕੰਮ ਕਰੀਏ। ਪਾ ਲਈਆਂ ਵੀ ਸਾਰੀਆਂ ਕਬੂਤਰੀਆਂ ਜਾਲ 'ਚ, ਬਹੁਤ ਔਖੀਆਂ ਪਈਆਂ ਨੇ। ਪਹਿਲਾਂ ਦੂਏ ਜਾਲ 'ਚ ਪਾਈਆਂ ਸੀ, ਉਹਦਾ ਥੱਲੇ ਵਾਲਾ ਸਟੈਂਡ ਜਿਹਾ ਟੁੱਟਿਆ ਹੋਇਆ। ਫਿਰ ਉਹ 'ਚੋਂ ਇੱਧਰ ਕਰੀਆਂ, ਅੰਦਰੋਂ ਵੀ ਪਾਈਆਂ ਸਾਰੀਆਂ। ਹੁਣ ਟੰਗਦੇ ਆ ਇੱਥੇ, ਹੁਣ ਟੰਗਿਆ ਕਰਾਂਗੇ, ਫਿਰ 3-4 ਦਿਨ ਤੱਕ ਉਡਾਇਆ ਕਰਾਂਗੇ ਕਬੂਤਰ। ਅੱਜ ਕਬੂਤਰੀਆਂ ਟੰਗਦੀਆਂ, ਕੱਲ੍ਹ ਨੂੰ ਕਬੂਤਰ ਟੰਗਾਂਗੇ। ਚਲੋ ਦਿਖਾਉਣੇ ਤੁਹਾਨੂੰ ਟੰਗ ਕੇ ਫਿਰ। ਟੰਗਤੀਆਂ ਕਬੂਤਰੀਆਂ ਜਾਲ 'ਚ, ਸ਼ਾਮ ਨੂੰ ਲਾਵਾਂਗੇ ਹੁਣ ਇਹਨਾਂ ਨੂੰ। ਚਲੋ ਦੂਆ ਪੈਪ ਲੈ ਕੇ ਆਏ ਆ, ਆਹ ਟੁੱਟਿਆ ਹੋਇਆ ਜਿਹੜਾ ਇਹ 'ਚ ਪਾਉਣਾ। ਤੇ ਹੁਣ ਸ਼ਾਮ ਨੂੰ ਇਹ ਜਾਲ ਲੈ ਕੇ ਚੱਲਾਂਗੇ ਥੱਲੇ, ਕਿਉਂਕਿ ਥੱਲੇ ਤਾਂ ਧੁੱਪ ਬਹੁਤ ਹੈ। ਵੈਲਡਿੰਗ ਕਰ ਦਾਂਗੇ ਇਹਨੂੰ, ਚੱਲੀਏ ਥੱਲੇ ਨੂੰ।
ਲਓ ਵੀ ਮੈਂ ਕਿਹਾ ਵਲੌਗ ਕੰਟੀਨਿਊ ਕਰ ਲਈਏ। ਜੱਸੂ ਨੇ ਉੱਪਰ ਕਬੂਤਰੀਆਂ ਛੱਡਿਆ ਤੇ ਮੈਂ ਕਿਤੇ ਕੰਮ ਕਰ ਲੰਘ ਗਿਆ ਤਾਂ, ਤੇ ਜੱਸੂ ਗਿਆ ਲਾਉਣ, ਹੋ ਜਾ ਰਿਹਾ। ਆਹ ਦੇਖੋ ਟੰਗੀਆਂ, ਹੁਣ ਲਾ ਲੂਗਾ ਕਬੂਤਰੀਆਂ ਨੂੰ, ਨਾਲੇ ਦਾਣਾ ਪਾਣੀ ਪਾ ਦੂਗਾ ਉੱਪਰ। ਤੇ ਉਹ ਆਪਣੀ ਬੈਠੀ ਹੈ ਭਿੰਡੀ। ਹਾਂ ਵੀ ਭਿੰਡੀ, ਠੀਕ ਹੈ? ਸ਼ਾਮ ਦਾ ਹੋ ਗਿਆ ਟਾਈਮ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਫਾਰਮ ਤੇ। ਦੇਖ ਲਈਏ ਮਾਮੇ ਨੇ ਜਾਨਵਰ ਜੂਨਵਰ ਬੰਦ ਕਰਤੇ ਕਿ ਨਹੀਂ। ਕਬੂਤਰ ਤਾਂ ਕੱਲ੍ਹ ਨੂੰ ਲੈ ਕੇ ਆਵਾਂਗੇ ਫਾਰਮ ਤੇ। ਮਾਮੇ ਕਰਤੇ ਸਾਰਾ ਕੁਝ ਬੰਦ, ਲੱਗ ਲੱਗੇ ਕਰੇ ਆ। ਕਬੂਤਰ ਖੋਲ ਲਏ ਤੇ ਐ ਰੱਜ ਲਏ ਹੈਂ। ਫਲੈਸ਼ ਬੰਦ ਹੈ, ਦੇਖ ਲਈਏ ਨਿਗਾਹ ਮਾਰੀ। ਉਧਰ ਨੂੰ ਗੇਟ, ਉਧਰ ਨੂੰ ਹੀ ਜਾ ਕੇ ਆਉਣਾ ਮੈਂ। ਆਹ ਖੋਲ ਲਈਏ ਪਹਿਲਾਂ ਤਾਂ। ਮੈਂ ਕਹਿੰਦਾ ਜਿੰਨਾ ਜ਼ੋਰ ਨਾ ਤੇ ਜਿੰਨਾ ਜ਼ੋਰ ਸਾਰਾ ਵਲੌਗ ਬਣਾਉਣ ਤੇ ਲੱਗਦਾ, ਹੁਣ ਜ਼ੋਰ ਤਾਂ ਚੱਲ ਕੀ ਲੱਗਦਾ, ਓਨਾ ਕੱਲਾ ਗੇਟ ਲਵਾ ਦਿੰਦਾ। ਇੱਧਰ ਦੇਖਾਂ ਤਾਂ ਬ੍ਰਹਮਾ ਜੀ ਬੰਦ ਨੇ, ਓਕੇ ਰਿਪੋਰਟਾਂ ਨੇ। ਤੇ ਕਬੂਤਰ ਤਾਂ ਚੱਲ ਬੰਦ ਨੇ, ਦੂਜੇ ਦੇਖ ਲਾ। ਪੌਂਡ ਦਾ ਪਾਣੀ, ਬੱਲੇ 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 ਬੱਲੇ, ਕੀ ਤੋਂ ਕੀ ਬਣਾਤਾ ਇਹਨਾਂ ਨੇ। ਬਾਕੀ ਸਾਰਾ ਸੈੱਟ ਬੈਠਾ ਕੰਮ ਆ ਫਿਰਦੀਆਂ। ਉਧਰ ਨੂੰ ਜਾ ਕੇ ਦੇਖਦਾ ਹੁਣ। ਇੱਧਰਲਾ ਚਲੋ ਸੈੱਟ ਹੈ ਕੰਮ, ਉਹ ਵੀ ਓਕੇ ਆ, ਠੀਕ ਆ। ਲਾਈਏ ਗੇਟ ਪਹਿਲਾਂ। ਹਾਂ, ਹਾਂ, ਹਾਂ। ਆ ਬਾਹੋ ਪਾਊ। ਹਾਂ ਬਈ, ਬੈਠੇ ਆ ਇੱਥੇ। ਸਾਲੇ ਕਿੱਧਰ ਬੈਠੇ ਨੇ ਓਏ? ਆ ਤਾਂ ਆ ਉੱਪਰ ਚੜ੍ਹੇ ਬੈਠੇ ਨੇ। ਚਲੋ ਕੋਈ ਨਹੀਂ, ਘਰ ਨੂੰ ਚੱਲਦੇ ਆ। ਘਰੇ ਆ ਗਏ ਬਾਈ, ਭਿੰਡੀ ਨੂੰ ਘੁਮਾ ਲਈਏ। ਆ ਜਾ, ਆ ਜਾ ਹੁਣ ਤੂੰ। ਲਾਈਟ ਭੱਜੀ ਹੋਈ ਆ, ਲਾਈਟ ਭੱਜ ਗਈ ਬਾਈ। ਰੋਜ਼ ਇਹ ਹੁਣ ਆਹੀ ਕੰਮ ਹੁੰਦਾ। ਤੇ ਉਹ ਮੋਟਰ ਤੇ ਤਾਂ ਹੈਗੀ ਆ ਲਾਈਟ ਓਏ। ਖੜ ਜਾ, ਆਪਾਂ ਉਈਓ ਤਾਂ ਨਹੀਂ ਹਨੇਰੇ 'ਚ ਫਿਰੀ ਜਾਂਦੇ। ਲੈ ਕਰ ਲੋ ਘਿਓ ਨੂੰ ਭਾਂਡਾ, ਕੱਢੀ ਜਾਓ ਹੋਰ ਨੂੰ ਗਾਲਾਂ, ਲਾਈਟਾਂ ਆਪ ਨਹੀਂ ਬਾਲੀਆਂ।
ਪੱਖਾ ਤਾਂ ਐਂ ਚੱਲਿਆ ਜਿਵੇਂ ਇਨਵਰਟਰ ਤੇ ਚੱਲਦਾ ਹੁੰਦਾ।
ਕਿਹੜਾ, ਅੰਦਰਲਾ?
ਹਾਂ ਜੀ।
ਉਹਦਾ ਉਈਓ ਬਸ। ਤੇ ਆ ਖੱਬਲ ਖੁੱਬਲ ਵੱਢ ਕੇ ਲਿਆਂਦਾ ਬਾਈ, ਉਹਨਾਂ ਨੂੰ, ਭਿੰਡੀ ਨੂੰ ਕਹਿਤਾ ਤਾ, ਘੋੜੀਆਂ ਨੂੰ। ਹਟ ਜਾ, ਹਟ ਜਾ ਭਿੰਡੀ ਓਏ।
ਇਹਨੂੰ ਪਾ ਦਾਂਗਾ ਅੱਬਲ ਹੀ।
ਹੈਂ?
ਅੱਬਲ ਪਾ ਦਾਂਗਾ।
ਵਿਆਹ ਦਾ ਕੀ ਪ੍ਰੋਗਰਾਮ ਹੈ ਫਿਰ? ਆਇਆ ਕੋਈ ਸੂਤ ਕਿ ਨਹੀਂ?
ਨਹੀਂ, ਹਾਲੇ ਕੋਈ ਨਹੀਂ ਆਏਗਾ।
ਸਾਲੀ ਗਰਮੀ ਇੱਕ ਨੇ ਕਹਿੰਦਿਆਂ ਨੂੰ ਲੰਘ ਜਾਂਦੀ ਹੈ, ਸਿਆਲ ਲੰਘ ਜਾਂਦਾ ਭਾਊ, ਕਿਆ ਬਣੂ ਯਾਰ? ਹੈਂ?
देखो, जहाँ किस्मत है जहाँ जुड़ेंगी।
<laughs> किस्मत है जहाँ जुड़ेगी। ਭਾਊ ਕਹਿੰਦਾ ਮੇਰੀ ਕਿਸਮਤ ਐਸੇ ਜੁੜੇਗੀ, ਫੇਰ ਨਹੀਂ ਟੂਟੇਗੀ। ਹੈਂ? ਹਾਂ, ਭਿੰਡੀ ਘੁੰਮ ਲਾ, ਘੁੰਮ ਲਾ ਭਾਈ। ਲਓ ਜੀ ਮਿੱਤਰੋ, ਬਲੌਗ ਦੀ ਕਰੀਏ ਐਂਡਿੰਗ ਆਪਾਂ। ਅਮਰਤ ਢਿੱਲੋਂ, ਓਕੇ ਰਿਪੋਰਟ ਕਰਦਾ ਕੰਮ ਬਾਈ, ਡੋਲੀਆਂ ਨਾਲ ਕੰਮ ਹੋਰ ਵਧੀਆ ਹੋ ਗਿਆ। ਹਾਂਜੀ ਹਾਂਜੀ ਵੀਰੇ, ਆਏ ਆ ਵੰਡਵੇਂ ਜੇ ਹੁਣ ਜਾਨਵਰ ਹੋ ਜਾਣਗੇ ਜੀ। ਬੇਅੰਤ ਕਲੇਰ, ਅਰਪਨ ਟਵਾਣਾ ਨਾਈਸ, thank you ਵੀਰੇ। ਮਝੈਲ ਵਲੌਗਸ, ਨਾਈਸ ਵਲੌਗ ਵੀਰ ਜੀ, thank you ਵੀਰੇ। ਸ਼ੌਂਕੀ ਮਹਿਰਾ, ਕਰਨ ਜੌਹਲ, thank you ਵੀਰੇ। ਸੁਰਿੰਦਰ ਭਾਰਦਵਾਜ, ਮਨਜੀਤ ਸਿੰਘ, ਕਿਵੇਂ ਹੋ? ਵਧੀਆ ਵਧੀਆ ਵੀਰੇ। ਕਰਮਨਦੀਪ ਵੀਰੇ, ਜਿਹੜਾ ਤੁਸੀਂ ਕਲਰ ਕੀਤਾ ਗ੍ਰੀਨ, ਹਾਂਜੀ ਹਾਂ ਵੀਰੇ, ਟਾਈਲਾਂ ਹੀ ਲਾਉਣੀਆਂ ਆਪਾਂ ਨੇ, ਉਹ ਸਾਲਾ ਸੈੱਟ ਨਹੀਂ ਆਉਣਾ। ਨਰਿੰਦਰ ਸਿੰਘ ਬਾਈ, ਗਰਮੀਓਂ ਪਾਣੀ ਪਾ ਦਿਓ। ਪਾਣੀ ਤਾਂ ਵੀਰੇ ਇੱਥੇ ਬਹੁਤ ਪਾਤਾ ਜੀ ਆਪਾਂ, ਤਿੰਨ ਭਾਂਡੇ ਰੱਖੇ ਹੋਏ ਆ, ਪੌਂਡ ਪੂੰਡ ਭਰਤਾ। ਗੁਰਦੀਪ ਭੁੱਲਰ ਵੀਰ, ਤੁਹਾਡਾ ਟਰਕੀ ਦਾ ਪ੍ਰਾਈਸ ਕਿੰਨਾ ਹੈ? ਟਰਕੀ ਵੀਰੇ ਆ ਜਾਂਦਾ 5-6 ਹਜ਼ਾਰ ਦਾ ਵਧੀਆ ਜੋੜਾ। ਸੈਣੀ ਲਵਦੀਪ, ਅਰਪਨ ਟਵਾਣਾ, ਧੰਨਵਾਦ ਬਾਈ ਇੰਨੇ ਕਮੈਂਟ ਕਰਨ ਲਈ। ਤੇ ਮਿਲਦੇ ਆ ਅਗਲੇ ਵਲੌਗ 'ਚ, ਬਸ ਸਟ੍ਰਾਈਕ ਖਤਮ ਹੋ ਜਵੇ, ਫੇਰ ਆਪਾਂ ਵਲੌਗ ਤੇ ਵਲੌਗ ਚਾੜ੍ਹ ਦੇਣਾ। ਸਟ੍ਰਾਈਕ ਕਰਕੇ ਹਲੇ ਕੰਮ ਥੋੜ੍ਹਾ ਜਿਹਾ ਰੁਕਿਆ ਹੋਇਆ। ਰੁਕਿਆ ਨਹੀਂ, ਮੈਂ ਤਾਂ ਵੈਸੇ ਹੀ ਪਾਈ ਜਾਣਾ, ਪੈਸਿਆਂ ਦਾ ਕੋਈ ਚੱਕਰ ਨਹੀਂ, ਕਿਉਂਕਿ ਆਪਣੇ ਵਿਊ ਨਹੀਂ ਰੁਕਣੇ ਚਾਹੀਦੇ ਤੇ ਆਪਣੇ ਬੰਦੇ ਜਿਹੜੇ ਆਪਣੇ ਨਾਲ ਜੁੜੇ ਹੋਏ ਆ ਹਨਾ, ਉਹਨਾਂ ਨੇ ਦੇਖਣਾ ਹੁੰਦਾ ਵਲੌਗ। ਮਿਲਦੇ ਆ ਅਗਲੀ ਵੀਡੀਓ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।